ਅਸਟਾਮ ਦੀ ਵੱਡੀ ਖਬਰ ਸ਼੍ਰੀ ਦਰਬਾਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ ਅੰਮ੍ਰਿਤਸਰ ਦੇ ਸ਼੍ਰੀ ਹਰਮੰਦਰ ਸਾਹਿਬ ਨੂੰ ਇੱਕ ਵਾਰ ਹੋਰ ਧਮਕੀ ਭਰੀ ਈਮੇਲ ਮਿਲੀ ਹੈ ਜਿਸ ਨਾਲ ਲੋਕਾਂ 'ਚ ਕਾਫੀ دہشت ਦਾ ਮਾਹੌਲ ਬਣ ਗਿਆ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਦਰਅਸਲ ਧਮਕੀ 'ਚ ਸ਼੍ਰੀ ਹਰਮੰਦਰ ਸਾਹਿਬ ਵਿਖੇ ਆਰ ਡੀ ਐਕਸ ਬਲਾਸਟ ਕਰਨ ਦੀ ਗੱਲ ਕੀਤੀ ਗਈ ਹੈ ਇਹ ਕਿਸੇ ਅਣਪਛਾਤੇ ਵੱਲੋਂ ਈਮੇਲ ਭੇਜ ਕੇ ਦਿੱਤੀ ਗਈ ਹੈ ਧਮਕੀ ਭਰੀ ਈਮੇਲ ਆਉਣ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੌਕਸੀ ਵਜੋਂ ਸ਼੍ਰੀ ਦਰਬਾਰ ਸਾਹਿਬ ਦੇ ਸਾਰੇ ਪ੍ਰਵੇਸ਼ ਦੁਆਰ ਪਰਕਰਮਾ ਲੰਗਰ ਹਾਲ ਅਤੇ ਸਰਾਮਾਂ ਤੇ ਟਾਸਕ ਫੋਰਸ ਤਾਇਨਾਤ ਕਰਕੇ ਪੜਤਾਲ ਕੀਤੀ ਜਾ ਰਹੀ ਹੈ ਅਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ ਜਿਕਰਯੋਗ ਹੈ ਕਿ ਕੱਲ ਵੀ ਸ਼੍ਰੀ ਹਰਮੰਦਰ ਸਾਹਿਬ ਵਿਖੇ ਆਰ ਡੀ ਐਕਸ ਬਲਾਸਟ ਕਰਨ ਦੀ ਧਮਕੀ ਮਿਲੀ ਸੀ ਇਸ ਮਾਮਲੇ ਤੇ ਐਸਜੀਪੀਸੀ ਦੇ ਸਕਤਰ ਪ੍ਰਤਾਪ ਸਿੰਘ ਦਾ ਬਿਆਨ ਸਾਹਮਣੇ ਆਇਆ ਹੈ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਸੱਚਕੰਚਿਰੀ ਹਰਮੰਦਰ ਸਾਹਿਬ ਨੂੰ ਧਮਕੀ ਦਿੰਦਾ ਹੈ ਤਾਂ ਨਿੰਦਾਯੋਗ ਹੈ। ਉਹਨਾਂ ਨੇ ਕਿਹਾ ਹੈ ਕਿ ਹਰਮੰਦਰ ਸਾਹਿਬ ਸਿਰਫ ਸਿੱਖਾਂ ਦਾ ਨਹੀਂ ਸਗੋਂ ਪੂਰੀ ਦੁਨੀਆ ਦਾ ਧਾਰਮਿਕ ਸਥਾਨ ਹੈ ਜਿੱਥੇ ਹਰ ਧਰਮ ਅਤੇ ਜਾਤ ਦਾ ਵਿਅਕਤੀ ਬਿਨਾਂ ਕਿਸੇ ਭੇਦਭਾਵ ਦੇ ਨਤਮਸਤਕ ਹੈ ਤੇ ਲੰਗਰ ਚੱਕਦਾ ਹੈ। ਜੇਕਰ ਅਜਿਹੇ ਸਥਾਨ ਨੂੰ ਕਿਸੇ ਨੇ ਵੀ ਧਮਕੀ ਦਿੱਤੀ ਹੈ ਤਾਂ ਮੈਂ ਸਮਝਦਾ ਕਿ ਉਸ ਵਿਅਕਤੀ ਦਾ ਕੋਈ ਵੀ ਧਰਮ ਨਹੀਂ ਹੋ ਸਕਦਾ। ਕੱਲ ਜਿਹੜੀ ਮੇਲ ਐਜੀਪੀਸੀ ਨੂੰ ਆਈ ਸੀ ਉਹਦੇ ਸਬੰਧ ਚ ਉਹਨਾਂ ਸਾਨੂੰ ਇਨਫੋਰਮੇਸ਼ਨ ਦੇ ਦਿੱਤੀ ਹੈ ਉਹ ਮੇਲ ਦੀ ਜਿਹੜੀ ਆ ਸਾਡੇ ਸਾਈਬਰ ਦੇ ਥਰੂ ਜਿਹੜੀ ਆ ਉਹ ਤਸਦੀਕ ਕੀਤੀ ਜਾ ਰਹੀ ਹੈ ਕਿ ਕਿੱਥੋਂ ਆਈ ਆ ਉਹਨੂੰ ਪ੍ਰੋਪਰ ਅਸੀਂ ਇਨਵੈਸਟਿਗੇਟ ਕਰਾਂਗੇ ਤੇ ਬਾਕੀ ਇਸ ਕੋ ਡਰਨ ਦੀ ਕੋਈ ਲੋੜ ਨਹੀਂ ਅਸੀਂ ਪ੍ਰੋਪਰ ਐਜੀਪੀਸੀ ਵੱਲੋਂ ਵੀ ਤੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪ੍ਰੋਪਰ ਏਰੀਆ ਦੀ ਸਰਚ ਕੀਤੀ ਜਾ ਰਹੀ ਹੈ ਸਿਕਿਉਰਿਟੀ ਕੀਤੀ ਜਾ ਰਹੀ ਹੈ ਡਰਨ ਦੀ ਕੋਈ ਲੋੜ ਸਰ ਇਹ ਸ਼ੌਮੀ ਪਿੰਡ ਤੇ ਕਾਲ ਮੇਲ ਹੋਇਆ ਕਬੀ ਸੀਸੀਟੀਵੀ ਕੈਮਰੇ ਲੱਗੇ ਨਹੀਂ ਕਿ ਤਾਂ ਉਹਨਾਂ ਦੀ ਸਾਥ ਕਮਟੀ ਆ ਕਾਲ ਮੇਲ ਬਣਿਆ ਕੱਟਾ ਜੀ ਬੇਕੌਲੀ ਸਾਡਾ 24 ਘੰਟੇ 24 ਘੰਟੇ ਦਾ ਤਾਲਮੇ ਜਾਂਦਾ ਅਸੀਂ ਜਿਹੜੇ ਉਹਨਾਂ ਦੇ ਸੀਸੀਟੀਵੀ ਫੁਟੇਜ ਉਹ ਵੀ ਚੈੱਕ ਕਰਦੇ ਰਹਿੰਦੇ ਆ ਸਾਡਾ ਪੂਰੀ ਉਹਦੇ ਤੇ ਆਖਿਆ ਗਿਆ ਹਰ ਚੀਜ਼ ਤੇ ਤੇ ਅਸੀਂ ਸੰਗਤ ਨੂੰ ਮੈਂ ਇਹ ਅਪੀਲ ਕਰੂੰਗਾ ਕਿ ਕਿਸੇ ਕਿਸਮ ਦਾ ਵੀ ਪੈਨਿਕ ਹੋਣ ਦੀ ਲੋੜ ਨਹੀਂ ਡਰਨ ਦੀ ਲੋੜ ਨਹੀਂ ਤੁਸੀਂ ਆਮ ਰੁਟੀਨ ਦੇ ਵਿੱਚ ਆ ਕੇ ਆਪਣਾ ਜਿਹੜਾ ਨਿਰੀਖਣ ਕਰੋ ਤੇ ਖੁਸ਼ ਹੋ ਜਾਓ ਚੈਕਿੰਗ ਕਰਾਈ ਹੈ ਜਿਹੜੀ ਕਿ ਰਿਵਿਊ ਦੀ ਟੀਮ ਆ ਪੁੱਛੇ ਐਂਡ ਆ ਪੁੱਛੇ ਕੋਈ ਸਾਡੀ ਜਿਹੜੀ ਰੁਟੀਨ ਦੀ ਚੈਕਿੰਗ ਵੀ ਚੱਲਦੀ ਰਹਿੰਦੀ ਹੈ ਤੇ ਇਹ ਅਸੀਂ ਪੂਰਾ ਏਰੀਆ ਜਿਹੜਾ ਨਾ ਸਰਚ ਕਰਦੇ ਹੀ ਰਹਿੰਦੇ ਆ ਤੇ ਅੱਜ ਵੀ ਉਹ ਦੁਬਾਰਾ ਫਿਰ ਉਹਦੀ ਸਰਚ ਕਰਾਈ